ਚੰਡੀਗੜ੍ਹ ਤੋਂ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ PGI ਉੱਤੇ ਲੱਗਾ ਹੈ ਕਰੋੜਾਂ ਰੁਪਇਆਂ ਦਾ ਪ੍ਰਾਪਰਟੀ ਟੈਕਸ ਦਾ ਬਕਾਇਆ, ਜਿਸ ਤੋਂ ਬਾਅਦ ਹੁਣ ਚੰਡੀਗੜ੍ਹ ਨਗਰ ਨਿਗਮ ਆ ਚੁੱਕਾ ਹੈ ਐਕਸ਼ਨ ਮੋਡ ਦੇ ਵਿੱਚ। ਨਗਰ ਨਿਗਮ ਨੇ PGI ਨੂੰ ਹੁਕਮ ਦੇ ਦਿੱਤੇ ਨੇ ਕਿ ਬਕਾਇਆ ਟੈਕਸ ਤੁਰੰਤ ਅਦਾ ਕੀਤਾ ਜਾਵੇ। ਇਹ ਰਕਮ ਕਰੀਬ 24 ਕਰੋੜ ਰੁਪਏ ਦੇ ਆਸ-ਪਾਸ ਦੱਸੀ ਜਾ ਰਹੀ ਹੈ। ਨਗਰ ਨਿਗਮ ਕਮਿਸ਼ਨਰ ਅਮਿਤ ਕੁਮਾਰ ਦੀ ਅਗਵਾਈ ਦੇ ਵਿੱਚ PGI ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਈ, ਜਿੱਥੇ ਕਈ ਮਹੱਤਵਪੂਰਨ ਮੁੱਦੇ ਚਰਚਾ ਵਿੱਚ ਆਏ, ਜਿਸ ਵਿੱਚ ਬਕਾਇਆ ਪਾਣੀ ਦੇ ਬਿੱਲ, ਕਚਰਾ ਪ੍ਰਬੰਧਨ, ਫਾਇਰ ਸੇਫਟੀ ਤੇ PGI ਕੈਂਪਸ ਵਿੱਚ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਉਣ ਦੀ ਗੱਲ ਵੀ ਸ਼ਾਮਿਲ ਸੀ। ਚੀਫ ਫਾਇਰ ਅਫਸਰ ਨੇ ਇਸ ਮੌਕੇ ਉੱਤੇ ਦੱਸਿਆ ਕਿ PGI ਦੀਆਂ ਕਈ ਇਮਾਰਤਾਂ ਬਿਨਾਂ ਫਾਇਰ ਸੇਫਟੀ ਸਰਟੀਫਿਕੇਟਾਂ ਦੇ ਚੱਲ ਰਹੀਆਂ ਨੇ, ਜੋ ਗੰਭੀਰ ਚਿੰਤਾ ਦਾ ਵਿਸ਼ਾ ਹੈ। ਇਸ ਉੱਤੇ PGI ਪ੍ਰਸ਼ਾਸਨ ਨੇ ਸਪਸ਼ਟ ਕੀਤਾ ਹੈ ਕਿ CBRI Roorkee ਵੱਲੋਂ ਫਾਇਰ ਆਡਿਟ ਜਾਰੀ ਹੈ ਅਤੇ ਹੁਣ ਤੱਕ 16 ਇਮਾਰਤਾਂ ਦੀ ਜਾਂਚ ਪੂਰੀ ਹੋ ਚੁੱਕੀ ਹੈ। PGI ਅਧਿਕਾਰੀਆਂ ਨੇ ਭਰੋਸਾ ਦਿਵਾਇਆ ਹੈ ਕਿ ਆਉਂਦੇ 2 ਮਹੀਨਿਆਂ ਦੇ ਵਿੱਚ ਸਾਰੇ ਫਾਇਰ ਨਿਯਮਾਂ ਦੀ ਪਾਲਣਾ ਕੀਤੀ ਜਾਵੇਗੀ। ਯਾਦ ਰਹੇ ਕਿ ਪਿਛਲੇ ਸਾਲ ਅਕਤੂਬਰ ਵਿੱਚ PGI ਵਿੱਚ ਅੱਗ ਲੱਗਣ ਦੀ ਘਟਨਾ ਵੀ ਸਾਹਮਣੇ ਆਈ ਸੀ, ਜਿਸ ਵਿੱਚ ਡਾਇਲਿਸਿਸ ਯੂਨਿਟ, ਮੈਟਰਨਿਟੀ ਅਤੇ ICU ward ਪ੍ਰਭਾਵਿਤ ਹੋਏ ਸਨ। ਹੁਣ ਵੇਖਣਾ ਇਹ ਹੋਵੇਗਾ ਕਿ ਕੀ PGI ਨਗਰ ਨਿਗਮ ਦੇ ਹੁਕਮਾਂ ਦੀ ਤੁਰੰਤ ਪਾਲਣਾ ਕਰਦਾ ਹੈ ਜਾਂ ਮੁੜ ਕਿਸੇ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਚੰਡੀਗੜ੍ਹ ਤੋਂ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ PGI ਉੱਤੇ ਲੱਗਾ ਹੈ ਕਰੋੜਾਂ ਰੁਪਇਆਂ ਦਾ ਪ੍ਰਾਪਰਟੀ ਟੈਕਸ ਦਾ ਬਕਾਇਆ, ਜਿਸ ਤੋਂ ਬਾਅਦ ਹੁਣ ਚੰਡੀਗੜ੍ਹ ਨਗਰ ਨਿਗਮ ਆ ਚੁੱਕਾ ਹੈ ਐਕਸ਼ਨ ਮੋਡ ਦੇ ਵਿੱਚ। ਨਗਰ ਨਿਗਮ ਨੇ PGI ਨੂੰ ਹੁਕਮ ਦੇ ਦਿੱਤੇ ਨੇ ਕਿ ਬਕਾਇਆ ਟੈਕਸ ਤੁਰੰਤ ਅਦਾ ਕੀਤਾ ਜਾਵੇ। ਇਹ ਰਕਮ ਕਰੀਬ 24 ਕਰੋੜ ਰੁਪਏ ਦੇ ਆਸ-ਪਾਸ ਦੱਸੀ ਜਾ ਰਹੀ ਹੈ। ਨਗਰ ਨਿਗਮ ਕਮਿਸ਼ਨਰ ਅਮਿਤ ਕੁਮਾਰ ਦੀ ਅਗਵਾਈ ਦੇ ਵਿੱਚ PGI ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਹੋਈ, ਜਿੱਥੇ ਕਈ ਮਹੱਤਵਪੂਰਨ ਮੁੱਦੇ ਚਰਚਾ ਵਿੱਚ ਆਏ, ਜਿਸ ਵਿੱਚ ਬਕਾਇਆ ਪਾਣੀ ਦੇ ਬਿੱਲ, ਕਚਰਾ ਪ੍ਰਬੰਧਨ, ਫਾਇਰ ਸੇਫਟੀ ਤੇ PGI ਕੈਂਪਸ ਵਿੱਚ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਉਣ ਦੀ ਗੱਲ ਵੀ ਸ਼ਾਮਿਲ ਸੀ। ਚੀਫ ਫਾਇਰ ਅਫਸਰ ਨੇ ਇਸ ਮੌਕੇ ਉੱਤੇ ਦੱਸਿਆ ਕਿ PGI ਦੀਆਂ ਕਈ ਇਮਾਰਤਾਂ ਬਿਨਾਂ ਫਾਇਰ ਸੇਫਟੀ ਸਰਟੀਫਿਕੇਟਾਂ ਦੇ ਚੱਲ ਰਹੀਆਂ ਨੇ, ਜੋ ਗੰਭੀਰ ਚਿੰਤਾ ਦਾ ਵਿਸ਼ਾ ਹੈ। ਇਸ ਉੱਤੇ PGI ਪ੍ਰਸ਼ਾਸਨ ਨੇ ਸਪਸ਼ਟ ਕੀਤਾ ਹੈ ਕਿ CBRI Roorkee ਵੱਲੋਂ ਫਾਇਰ ਆਡਿਟ ਜਾਰੀ ਹੈ ਅਤੇ ਹੁਣ ਤੱਕ 16 ਇਮਾਰਤਾਂ ਦੀ ਜਾਂਚ ਪੂਰੀ ਹੋ ਚੁੱਕੀ ਹੈ। PGI ਅਧਿਕਾਰੀਆਂ ਨੇ ਭਰੋਸਾ ਦਿਵਾਇਆ ਹੈ ਕਿ ਆਉਂਦੇ 2 ਮਹੀਨਿਆਂ ਦੇ ਵਿੱਚ ਸਾਰੇ ਫਾਇਰ ਨਿਯਮਾਂ ਦੀ ਪਾਲਣਾ ਕੀਤੀ ਜਾਵੇਗੀ। ਯਾਦ ਰਹੇ ਕਿ ਪਿਛਲੇ ਸਾਲ ਅਕਤੂਬਰ ਵਿੱਚ PGI ਵਿੱਚ ਅੱਗ ਲੱਗਣ ਦੀ ਘਟਨਾ ਵੀ ਸਾਹਮਣੇ ਆਈ ਸੀ, ਜਿਸ ਵਿੱਚ ਡਾਇਲਿਸਿਸ ਯੂਨਿਟ, ਮੈਟਰਨਿਟੀ ਅਤੇ ICU ward ਪ੍ਰਭਾਵਿਤ ਹੋਏ ਸਨ। ਹੁਣ ਵੇਖਣਾ ਇਹ ਹੋਵੇਗਾ ਕਿ ਕੀ PGI ਨਗਰ ਨਿਗਮ ਦੇ ਹੁਕਮਾਂ ਦੀ ਤੁਰੰਤ ਪਾਲਣਾ ਕਰਦਾ ਹੈ ਜਾਂ ਮੁੜ ਕਿਸੇ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ।